ਸਰ, ਮੇਰਾ ਨਾਮ ਪ੍ਰਦੀਪ ਕੁਮਾਰ ਹੈ।
ਤੇ ਕੀ ਹੋਇਆ ਕੀ?
ਸਰ, ਅੱਜ ਸਵੇਰੇ ਮੈਂ ਘਰੋਂ ਨਿਕਲਿਆ ਰੋਟੀ ਲੈ ਕੇ ਤੇ ਇਹ ਗਲੀ ਦੇ ਵਿਚਕਾਰ ਖਲੋਤਾ ਸੀਗਾ ਤੇ ਮੇਰਾ ਮਾਸੀ ਦਾ ਬੇਟਾ ਲੱਗਦਾ ਵਾ ਤੇ ਜਿਹਦਾ ਨਾਮ ਹਰਸ਼ ਹੈ। ਤੇ ਮੈਂ ਜਦੋਂ ਥੋੜ੍ਹਾ ਲਾਗੇ ਪਹੁੰਚਿਆ ਤੇ ਇਹਦੇ ਹੱਥ 'ਚ ਇੱਟ ਫੜੀ ਹੀ ਨੇ ਤੇ ਆਂਦੇ ਮੇਰੇ ਸਿਰ 'ਤੇ ਮਾਰਤੀ ਤੇ ਮੈਨੂੰ ਪਤਾ ਲੱਗਾ ਮੈਂ ਥੱਲੇ ਡਿੱਗ ਪਿਆ।
ਇੱਟ ਮਾਰੀ ਕਿਉਂ?
ਇੱਟ ਸਰ ਮੈਨੂੰ ਨਹੀਂ ਪਤਾ ਇਸ ਗੱਲ ਦਾ, ਇਹ ਨਸ਼ੇ ਉਸ਼ੇ ਕਰਦਾ ਤੇ ਕਈ ਵਾਰ ਇਹਨੂੰ ਮੈਂ ਪੈਸੇ ਮੰਗੇ, ਕੁਛ ਮੈਂ ਮਨਾ ਕੇ ਇਨਕਾਰ ਕੀਤਾ, ਜਿਹਦੇ ਕਰਕੇ ਮੈਂ ਸੋਚਿਆ ਕਿ ਚਲੋ ਸਾਡੇ ਮਾਸੀ ਦਾ ਬੇਟਾ ਹੈਗਾ ਤੇ ਆਪਾਂ ਕੀ ਕਹਿਣਾ, ਆਪਾਂ ਅਵੋਇਡ ਕਰਦੇ ਰਹੇ ਗੱਲਾਂ। ਪਿੱਛੇ ਵੀ ਇਹਨੇ ਮੇਰੇ ਨਾਲ ਇੱਕ ਦੋ ਵਾਰ ਚਾਂਸ ਕੀਤੇ ਆ ਤੇ ਮੈਂ ਸੋਚਿਆ ਸਾਡੇ ਪਰਿਵਾਰ ਦੇ ਮੈਂਬਰ ਪੈ ਕੇ ਵਿੱਚ ਸਾਡੇ ਮਾਮਾ ਜੀ ਮਾਮੀ ਜੀ ਪੈ ਕੇ ਸਾਡੀ ਮਾਸੀ ਜੀ ਪੈ ਕੇ ਸਮਝੌਤਾ ਕਰਾਤਾ ਤੇ ਸਾਨੂੰ ਕੋਈ ਮੈਂ ਰਿਪੋਰਟ ਨਹੀਂ ਦਿੱਤੀ, ਨਾ ਕੋਈ ਐਪਲੀਕੇਸ਼ਨ ਦਿੱਤੀ। ਤੇ ਅੱਜ ਇਹਨਾਂ ਨੇ ਕੀ ਕੀਤਾ, ਜਦੋਂ ਮੈਂ ਘਰੋਂ ਬਾਹਰ ਨਿਕਲਿਆ ਤੇ ਮੈਨੂੰ ਜਾਨੋਂ ਅੱਖਾਂ ਕੱਢਣ ਦੀ ਕੋਸ਼ਿਸ਼ ਕੀਤੀ ਹੈ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ ਔਰ ਮੇਰੀ ਮਾਂ ਨੂੰ ਵੀ ਮਾਰਿਆ, ਮੇਰੇ ਪਿਓ ਨੂੰ ਵੀ ਮਾਰਿਆ ਤੇ ਜਾਤੀਵਾਚਕ ਸੂਚਕ ਅਸ਼ਬਦ ਵੀ ਕੀਤੇ ਬੋਲੇ ਉਹਨੇ, ਠੀਕ ਹੈ। ਤੇ ਮੈਂ ਇਹੀ ਰਿਕੁਐਸਟ ਕਰਾਂਗਾ ਸਰਕਾਰ ਨੂੰ, ਕਾਨੂੰਨ ਨੂੰ, ਕਿ ਐਸਐਸਓ ਸਾਹਿਬ ਨੂੰ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਤੇ ਇਹਨੂੰ ਸਬਕ ਦਿਖਾਇਆ ਜਾਵੇ, ਦਿੱਤਾ ਜਾਵੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਕਿ ਜੋ
ਤੁਹਾਡੇ ਇਕੱਲੇ ਨਾਲ ਹੀ ਝਗੜਾ ਹੋਇਆ, ਕਿਸੇ ਹੋਰ ਨਾਲ ਵੀ ਮਾਰ?
ਸਰ ਹਾਂ, ਮੇਰੇ ਅਸ਼ੋਕ ਕੁਮਾਰ ਜੀ ਨੇ ਭਾਊ 5 ਨੰਬਰ ਗਲੀ ਰਹਿੰਦੇ ਨੇ, ਸਨ ਆਫ ਗਜਰਾਜ, ਤੇ ਉਹਨਾਂ 'ਚ ਵੀ ਉਹਨਾਂ ਨੇ ਹਮਲਾ ਕੀਤਾ ਸੀਗਾ। ਅੱਜ ਉਹ ਆਊਟ ਸਟੇਸ਼ਨ ਨੇ, ਇਹ ਤੁਹਾਨੂੰ ਇੱਥੇ ਉਹ ਮਿਲਦੇ, ਉਹਨਾਂ ਨੇ ਕੱਲ੍ਹ ਆ ਜਾਣਾ ਏ। ਤੇ ਉਸ ਤੋਂ ਬਾਅਦ ਮੇਰੇ 'ਚ ਵੀ ਹਮਲਾ ਕਰਦੇ ਆ ਤੇ ਮੈਨੂੰ ਜਾਨ ਮਾਰਨ ਦੀ ਕੋਸ਼ਿਸ਼ ਕਰ, ਕੱਲ੍ਹ ਕਲਾਰ ਨੂੰ ਮੈਨੂੰ ਕੁਛ ਹੁੰਦਾ ਵਾ ਤੇ ਇਹਦਾ ਜ਼ਿੰਮੇਵਾਰ ਹਰਸ਼ ਕੁਮਾਰ ਹੋਏਗਾ, ਉਹਦਾ ਪਰਿਵਾਰਿਕ ਮੈਂਬਰ ਹੋਣਗੇ ਸਾਰੇ।
ਮੇਰਾ ਮੁੰਡਾ ਰੋਟੀ ਲੈ ਕੇ ਜਾ ਰਹਾ ਥਾ ਤੇ ਇਹਨੂੰ ਐਕਟਿਵਾ ਰੋਕ ਕੇ ਇਹਦੇ ਪਤਾ ਨਹੀਂ ਇੱਟ ਮਾਰੀ, ਕੀ ਮਾਰਾ, ਇੱਟ ਮਾਰ ਕੇ ਅੱਖ ਫੋੜ ਦੀ। ਇਹ ਮੁੰਡਾ ਆਵਾਜ਼ ਦੇ ਕੇ ਸਾਨੂੰ ਦੱਸਣ ਲੱਗਾ ਤੋ ਪਿਓ ਨੇ ਵੀ ਮਾਰਾ ਤੋ ਮੈਨੂੰ ਵੀ ਮਾਰਾ। ਮੈਂ
ਨਹੀਂ, ਮਾਰਦਾ ਕਿਉਂ ਹੈਗਾ ਉਹ?
ਪੈਸੇ ਮੰਗਦਾ, ਨਸ਼ੇ ਕਰਦਾ ਹੈ।
ਉਹ ਕੀ ਕਹੇ ਨਾ, ਪਤਾ ਨਹੀਂ ਮੈਨੂੰ तो ਕੀ ਗੱਲ ਹੈ। हाय, वो पहले भी कह रहा था, लड़ाई हुई थी तो वो कह रहा था मैंने मारना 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 ही है। हम आपस में राजीनामा करके ना मैं समझा दिया, बच्चा तू ना बोलिए। हैं इन्होंने वो हाल किया जो नहीं, मेरे तीन दोनों बच्चे, बाप, मैं, हमने सारा न मारा, एक ही सांड हो गया ऐसा।
ਰਾਮ, ਮੈਨੂੰ ਪਤਾ ਲੱਗਾ ਕਿ ਮੇਰੇ ਮੁੰਡੇ ਨਾਲ ਲੜਾਈ ਹੋ ਰਹੀ ਹੈ। ਮੈਂ ਛੁਡਾਉਣ ਵਾਸਤੇ ਆਇਆ ਤੇ ਉਹਨੇ ਹਰਸ਼ ਨੇ ਮੈਨੂੰ ਚੁੱਕ ਕੇ ਇੱਟ ਮਾਰੀ ਸਿਰ ਤੇ ਤੇ ਮੇਰੀ ਅੱਖ ਮਾਸਾ ਮਾਸਾ ਬਚੀ ਹੈ। ਤੇ ਜਦੋਂ ਪੁੱਛਿਆ ਕਿ ਵੀ ਕਿਉਂ ਇੱਟ ਮਾਰਦਾ, ਉਹ ਪੈਸੇ ਮੰਗਦਾ ਸੀ, ਨਸ਼ੇ ਕਰਦਾ ਜੀ ਤੇ ਸਾਡੇ ਕੋਲ ਪੈਸੇ ਮੰਗਦਾ ਕਿ ਪੈਸੇ ਦਿਓ। ਅਸੀਂ ਕਾਹਨੂੰ ਪੈਸੇ ਦਈਏ? ਅਸੀਂ ਆਪਣਾ ਪੇਟ ਪਾਲੀਏ ਕਿ ਉਹਨਾਂ ਦਾ ਪੇਟ ਪਾਲੀਏ? ਰਿਸ਼ਤੇਦਾਰ ਰਿਸ਼ਤੇਦਾਰ ਦੀ ਜਗ੍ਹਾ ਹੁੰਦਾ ਹੈ। ਆਪਾਂ ਆਪਣਾ ਗੁਜ਼ਾਰਾ ਕਰਨਾ, ਲੋਕਾਂ ਦਾ ਗੁਜ਼ਾਰਾ ਕਰਨਾ। ਤਾਂ ਉਹ ਕੰਮ ਕੋਈ ਨਹੀਂ ਕਰਦਾ ਜੀ, ਗਲੀ ਦੇ ਵਿੱਚ ਖਲੋਤਾ ਰਹਿੰਦਾ। ਜਦੋਂ ਮਰਜ਼ੀ ਵੇਖ ਲਓ, ਰਾਤ ਨੂੰ ਆ ਕੇ ਉੱਥੇ ਗਲੀ ਦੇ ਵਿੱਚ ਉਹਨੇ ਚੌੜਾ ਹੋਇਆ ਖਲੋਣਾ ਜੀ। ਹੈਂ, ਆਪਾਂ ਮਿਹਨਤੀ ਬੰਦੇ ਆ, ਮਜ਼ਦੂਰ ਬੰਦੇ ਆ, ਹੈਂ, ਸਾਡੇ ਨਾਲ ਵੇਖੋ ਕੀ ਹਾਲ ਕੀਤਾ ਜੇ। ਆਪਾਂ SHO ਸਾਹਿਬ ਨੂੰ ਇਹੀ ਰਿਕੁਐਸਟ ਹੈ ਜੀ ਕਿ ਸਾਨੂੰ ਇਨਸਾਫ ਮਿਲੇ, ਸਾਡੇ ਥੋੜ੍ਹੀ ਇਨਸਾਫ ਸਾਨੂੰ ਮਿਲਣਾ।
ਹਾਂਜੀ ਸਰ, ਜਿਹੜਾ ਇਹ ਹਿੰਦੁਸਤਾਨ ਬਸਤੀ ਵਿੱਚ ਝਗੜਾ ਹੋਇਆ, ਇਹ ਕਿੰਨਾ ਕਿੰਨਾ ਦਾ ਝਗੜਾ ਹੋਇਆ?
ਦੋ ਪਾਰਟੀ ਧਿਰਾਂ 'ਚ ਆਪਸ 'ਚ ਹੋਇਆ ਝਗੜਾ, ਪਰਿਵਾਰਿਕ ਝਗੜਾ ਹੀ ਇਹਨਾਂ ਦਾ।
ਹਾਂਜੀ।
ਜੋ ਵੀ ਇਹਨਾਂ ਦੀ ਕਾਰਵਾਈ ਆਪਾਂ ਕਰ ਦਿੱਤੀ ਹੈ, ਮੈਡੀਕਲ ਬਣਾ ਕੇ ਦੇ ਦਿੱਤੇ ਨੇ।
ਸਰ, ਉਹਦੇ ਕਹਿੰਦੇ ਪੁਰਾਣੀ ਵੀ ਕੋਈ ਰੰਜਿਸ਼ ਵਗੈਰਾ ਹੈਗੀ ਇਹਨਾਂ ਦੀ, ਫੈਮਿਲੀ ਮੈਟਰ ਹੀ?
ਤਫਤੀਸ਼ ਕਰ ਲੈਂਦੇ, ਜੋ ਆਏਗੀ ਸਾਹਮਣੇ ਦੇਖ ਲਾਂਗੇ।